ਇੱਕ ਇੱਕ ਕੀ, ਜੇ ਦੋ ਦੋ ਤਿੰਨ ਤਿੰਨ ਵੀ ਪਾਲਣੇ ਪੈ ਗਏ ਤੇ ਪਾਲਾਂਗੇ। ਅੱਜ ਤਾਂ ਅਸੀਂ ਅਨਾਜ ਮੰਡੀ ਦੇ ਵਿੱਚ ਇਹ ਟੀਚਾ ਪੂਰਾ ਕਰਿਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਅਨਾਜ ਮੰਡੀ ਦੇ ਨਾਲ ਜਿਹੜੀਆਂ ਵੀ ਰੋਡਾਂ ਜਾਂਦੀਆਂ ਨੇ, ਉਹਨਾਂ ਤੇ ਵੀ ਵੱਧ ਤੋਂ ਵੱਧ ਪੌਦੇ ਲਾ ਕੇ ਅਸੀਂ ਇਸ ਵਿੱਚ ਯੋਗਦਾਨ ਪਾਵਾਂਗੇ।
ਆੜਤੀਆ ਐਸੋਸੀਏਸ਼ਨ ਸਰਦੂਲਗੜ੍ਹ ਵੱਲੋਂ ਹਰਿਆਲੀ ਮੁਹਿੰਮ ਤਹਿਤ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਮਿੱਤਲ ਦੀ ਅਗਵਾਈ ਹੇਠ ਪਨਗਰੇਨ, ਮਾਰਕਫੈੱਡ ਅਤੇ SBI bank Sardulgarh ਦੇ ਸਹਿਯੋਗ ਨਾਲ ਅਨਾਜ ਮੰਡੀ ਵਿਖੇ 100 ਦੇ ਕਰੀਬ ਪੌਦੇ ਲਗਾਏ ਗਏ। ਇਸ ਮੌਕੇ ਉਹਨਾਂ ਕਿਹਾ ਕਿ ਜੋ ਪੌਦੇ ਲਗਾਏ ਗਏ ਹਨ, ਉਹਨਾਂ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ ਕੀਤਾ ਜਾਵੇਗਾ ਅਤੇ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਪੌਦਿਆਂ ਨੂੰ ਗੋਦ ਲਿਆ ਗਿਆ ਹੈ, ਜਿਸ ਕਰਕੇ ਉਹ ਪੌਦਿਆਂ ਦਾ ਪਾਲਣ ਪੋਸ਼ਣ ਸਹੀ ਢੰਗ ਨਾਲ ਕਰਨਗੇ। ਇਸ ਦੌਰਾਨ ਪੌਦਿਆਂ ਦੀ ਸੁਰੱਖਿਆ ਲਈ ਟਰੀ ਗਾਰਡ ਵੀ ਲਗਾਏ ਗਏ ਹਨ।
ਕਿਹੜਾ ਪੌਦਾ?
ਇਸ ਮੌਕੇ ਅਗਰਵਾਲ ਸਭਾ ਦੇ ਪ੍ਰਧਾਨ ਸੰਜੀਵ ਕੁਮਾਰ ਸਿੰਗਲਾ ਨੇ ਐਲਾਨ ਕੀਤਾ ਕਿ ਅਗਰਵਾਲ ਜਯੰਤੀ ਤੱਕ ਜਿਸ ਪੌਦੇ ਦਾ ਪਾਲਣ ਪੋਸ਼ਣ ਸਭ ਤੋਂ ਵਧੀਆ ਹੋਵੇਗਾ, ਉਸ ਵਿਅਕਤੀ ਨੂੰ ਅਗਰਵਾਲ ਸਭਾ ਵੱਲੋਂ ਅਗਰਵਾਲ ਜਯੰਤੀ ਮੌਕੇ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ DSP Sardulgarh Manjeet Singh ਨੇ ਪੌਦੇ ਲਗਾ ਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਅਤੇ ਪੌਦਿਆਂ ਦੇ ਜੀਵਨ ਦੀ ਮਹੱਤਤਾ ਬਾਰੇ ਦੱਸਿਆ। ਉਹਨਾਂ ਕਿਹਾ ਕਿ ਵਾਤਾਵਰਣ ਦੀ ਸੁਰੱਖਿਆ ਲਈ ਪੌਦੇ ਲਗਾਉਣਾ ਅਤੀ ਜ਼ਰੂਰੀ ਹੈ।
ਅੱਜ ਅਸੀਂ ਆੜ੍ਹਤੀਆ ਐਸੋਸੀਏਸ਼ਨ ਦੇ ਸੱਦੇ ਤੇ ਅਨਾਜ ਮੰਡੀ ਸਰਦੂਲਗੜ੍ਹ ਵਿਖੇ ਆਏ ਹਾਂ, ਜਿੱਥੇ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਦਰਖਤ ਲਗਾਉਣ ਦਾ, ਵਾਤਾਵਰਨ ਨੂੰ ਬਚਾਉਣ ਦਾ ਅਤੇ ਇਸ ਹਵਾ ਨੂੰ ਸ਼ੁੱਧ ਕਰਨ ਲਈ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਅਤੇ ਇਸ ਤੋਂ ਵੱਡਾ ਉਪਰਾਲਾ ਇਹਨਾਂ ਦੀ ਵੱਡੀ ਸੋਚ ਆ ਵੀ ਵਾਤਾਵਰਨ ਨੂੰ ਬਚਾਇਆ ਜਾਵੇ ਅਤੇ ਹਰ ਆੜ੍ਹਤੀਏ ਨੂੰ ਇੱਕ ਇੱਕ ਬੂਟਾ ਅਸੀਂ ਨੋਮੀਨੇਟ ਕਰਤਾ ਵੀ ਉਹ ਜਿਹੜਾ ਬੂਟਾ ਵਧੀਆ ਪਾਲੂਗਾ, ਉਹਨੂੰ ਅਸੀਂ ਅਗਰਵਾਲ ਜਯੰਤੀ ਤੇ ਅਗਰਵਾਲ ਸਭਾ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ। ਇਹ 2-3 ਮਹੀਨੇ ਬਾਅਦ ਇਹਦੀ ਸਮੀਖਿਆ ਵੀ ਕੀਤੀ ਜਾਊਗੀ। ਇਹ ਨਹੀਂ ਵੀ ਕੋਈ ਅੱਜ ਬੂਟੇ ਲਾ ਤੇ ਉਹਨਾਂ ਦੀ ਮੁੜ ਕੇ ਸਾਂਭ ਸੰਭਾਲ ਨਹੀਂ ਹੋਈ। ਇਹਦੀ ਸਾਂਭ ਸੰਭਾਲ ਲਈ ਵੀ ਸਪੈਸ਼ਲ ਬੰਦਾ ਡਿਪਿਊਟ ਕਰਾਇਆ ਗਿਆ। ਐਸੋਸੀਏਸ਼ਨ ਨੇ ਵੀ ਭਰੋਸਾ ਦਿੱਤਾ ਵੀ ਅਸੀਂ ਜਿਹੜੇ ਬੂਟੇ ਲਾਏ ਨੇ, ਉਹਨਾਂ ਦੀ ਸਹੀ ਸਾਂਭ ਸੰਭਾਲ ਵੀ ਕਰਾਂਗੇ ਅਤੇ ਸਾਰੇ ਆੜ੍ਹਤੀ ਐਸੋਸੀਏਸ਼ਨ ਅਤੇ ਆੜ੍ਹਤੀਆ ਸਾਹਿਬਾਨ ਨੇ ਇਹ ਭਰੋਸਾ ਦਿੱਤਾ ਸਾਰਿਆਂ ਨੂੰ ਵੀ ਜੇ ਬੂਟੇ ਲਾਏ ਨੇ ਤਾਂ ਇਹਨਾਂ ਨੂੰ ਚਲਾਉਣ ਦੇ ਵਿੱਚ ਵੀ ਸਾਡਾ ਅਹਿਮ ਯੋਗਦਾਨ ਰਹੂਗਾ।
ਅਸੀਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕੇ ਦੇ MLA ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦੇ ਨਿਰਦੇਸ਼ਾਂ ਮੁਤਾਬਕ, ਜੋ ਕਿ ਪੌਣ, ਪਾਣੀ, ਹਵਾ, ਹਰਿਆਲੀ ਤੇ ਮੇਨ ਉਹਨਾਂ ਦਾ ਫੋਕਸ ਆ, ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਆੜ੍ਹਤੀ ਐਸੋਸੀਏਸ਼ਨ ਨੇ ਫੈਸਲਾ ਕੀਤਾ ਕਿ ਆਪਾਂ ਵੀ ਇਸ ਯੋਗਦਾਨ ਦੇ ਵਿੱਚ ਆਪਣਾ ਹਿੱਸਾ ਪਾਈਏ ਤੇ ਅੱਜ ਅਸੀਂ ਪੌਦੇ ਲਾਏ ਨੇ ਜੀ, ਜਿਹਦੇ ਵਿੱਚ ਸਾਡੇ ਮਾਣਯੋਗ DSP Manjeet Singh ji ਪਹੁੰਚੇ ਨੇ। ਅਸੀਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਜੋਗੇਸ਼ ਕੁਮਾਰ ਜੀ ਮੈਨੇਜਰ ਮਾਰਕਫੈੱਡ ਤੋਂ ਪਹੁੰਚੇ ਨੇ ਤੇ ਪਨਗਰੇਨ ਤੋਂ ਸ਼੍ਰੀ ਮਨੀਸ਼ ਕੁਮਾਰ ਜੀ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ SBI manager ਸਾਹਿਬ ਵੀ ਪਹੁੰਚੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਪਾਰਟੀ ਵਰਕਰ ਬਿਰਸ਼ਾ ਸਿੰਘ ਜੀ, ਸੰਜੀਵ ਕੁਮਾਰ ਜੀ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਮੂਹ ਕਮੇਟੀ ਦਾ ਤੇ ਸਾਰੀ ਆੜ੍ਹਤੀ ਐਸੋਸੀਏਸ਼ਨ ਦਾ ਮੈਂ ਆਪਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇੱਕ ਇੱਕ ਪੌਦਾ ਅਸੀਂ ਪ੍ਰਧਾਨ ਜੀ ਪਾਲਾਂਗੇ।
ਕਿੰਨੇ ਪੌਦੇ ਲਾਉਣ ਦਾ ਟੀਚਾ ਰੱਖਿਆ ਹੋਇਆ ਜੀ ਤੇ ਕਿਹੜੇ ਕਿਹੜੇ ਅਦਾਰਿਆਂ ਨੇ ਇਹ ਜਿਹੜੇ ਪੌਦੇ ਆ ਤੁਹਾਨੂੰ ਡੋਨੇਟ ਕੀਤੇ ਆ ਜੀ?
ਸਾਨੂੰ ਜੀ ਅਸੀਂ 78ਵੀਂ 15 ਅਗਸਤ ਤੇ ਵੈਸੇ ਤਾਂ ਜੀ 78 ਪੌਦੇ ਲਾਉਣੇ ਸੀਗੇ ਜੀ, ਪਰ ਲੋਕਾਂ ਦਾ ਉਤਸ਼ਾਹ ਕਰਕੇ ਇਹ ਪੌਦੇ 100 ਦੇ ਕਰੀਬ ਪਹੁੰਚ ਚੁੱਕੇ ਨੇ ਜੀ। ਤੇ ਜਿਹਦੇ ਵਿੱਚ ਸਾਨੂੰ ਮਾਰਕਫੈੱਡ ਜੀ ਨੇ ਜੀ, ਜਗੇਸ਼ ਜੀਆਂ ਨੇ ਤੇ ਪਨਗਰੇਨ ਤੋਂ ਮਨੀਸ਼ ਜੀਆਂ ਨੇ, SBI ਦੇ ਮੈਨੇਜਰ ਸਾਹਿਬ ਨੇ ਸਾਨੂੰ ਪੂਰਨ ਯੋਗਦਾਨ ਦਿੱਤਾ ਜੀ। ਬਾਕੀ ਆੜ੍ਹਤੀ ਐਸੋਸੀਏਸ਼ਨ ਦਾ ਯੋਗਦਾਨ।
ਠੀਕ ਹੈ ਜੀ।